HoshiarPur news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ chetan kashyap. ਸੋ ਅੱਜ ਦੀ ਇਹ ਵੀਡੀਓ ਉਹਨਾਂ ਕੁੜੀਆਂ ਲਈ ਬੇहद ਖਾਸ ਹੈ ਜੋ boutique ਦਾ ਕੰਮ ਜਾਂ ਫਿਰ ਫੈਸ਼ਨ ਡਿਜ਼ਾਈਨਿੰਗ ਦਾ ਕੰਮ ਸਿੱਖਣਾ ਚਾਹੁੰਦੀਆਂ ਨੇ, ਕਿਉਂਕਿ ਆਮ ਤੌਰ ਤੇ ਅਸੀਂ ਵੇਖਦੇ ਹਾਂ ਕਿ ਇਹਨਾਂ ਕੰਮਾਂ ਨੂੰ ਸਿੱਖਣ ਲਈ ਅ, ਲੜਕੀਆਂ ਨੂੰ ਆ ਜਿਹੜਾ ਉਹ ਦੂਰ ਦੁਰਾਡਿਆਂ ਵੱਡੇ ਸ਼ਹਿਰਾਂ ਦੇ ਵਿੱਚ ਜਾਣਾ ਪੈਂਦਾ ਹੈ। ਤਾਂ ਹੁਣ ਖੁਸ਼ਖਬਰੀ ਹੈ ਕਿ ਤੁਹਾਡੇ ਆਪਣੇ ਸ਼ਹਿਰ ਹੁਸ਼ਿਆਰਪੁਰ ਦੇ ਵਿੱਚ ਵੀ Mannat boutique and learning centre ਖੁੱਲ੍ਹ ਚੁੱਕਿਆ ਹੈ, ਜੋ ਕਿ ਹੁਸ਼ਿਆਰਪੁਰ ਦੇ ਅ, ਬੱਸ ਸਟੈਂਡ ਦੇ ਬੇਹੱਦ ਨਜ਼ਦੀਕ ਹੈ। ਸੋ ਮੇਰੇ ਨਾਲ ਅ, ਸੈਂਟਰ ਦੇ ਓਨਰ ਕਮਲਜੀਤ ਸਿੰਘ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਕਮਲਜੀਤ ਜੀ, ਬਹੁਤ ਬਹੁਤ ਸਵਾਗਤ ਹੈ ਹੁਸ਼ਿਆਰਪੁਰ ਨਿਊਜ਼ ਚੈਨਲ ਤੇ।
ਹਾਂਜੀ, ਨਮਸਕਾਰ ਜੀ।
ਜੀ ਅ, ਕਮਲਜੀਤ ਜੀ, ਕਿਸੇ ਵੀ ਕੰਮ ਨੂੰ ਸ਼ੁਰੂ ਕਰਨਾ ਹੋਵੇ ਤਾਂ ਉਸ ਦੇ ਲਈ ਇੱਕ ਉਦੇਸ਼ ਦਾ ਹੋਣਾ, ਇੱਕ ਮੋਟਿਵ ਦਾ ਹੋਣਾ ਬਹੁਤ ਜ਼ਰੂਰੀ ਹੈ। ਸੋ ਕੀ ਮੋਟਿਵ ਹੈ ਤੁਹਾਡੇ ਵੱਲੋਂ ਜੋ ਸੈਂਟਰ ਚਲਾਇਆ ਜਾ ਰਿਹਾ ਜੀ ਹੁਣ?
ਸਾਡਾ ਮੇਨ ਮੋਟਿਵ ਸਰ ਇਹ ਹੈ ਕਿ ਅਸੀਂ ਚਾਹੁੰਦੇ ਹਾਂ ਹਰ ਲੜਕੀ ਆਪਣੇ ਪੈਰਾਂ 'ਤੇ ਖੜ੍ਹੀ ਹੋਵੇ, ਠੀਕ ਹੈ ਨਾ। ਜਿਸ ਤਰ੍ਹਾਂ ਅੱਜ ਕੱਲ੍ਹ ਵੱਡੇ ਵੱਡੇ ਡਿਗਰੀਆਂ ਕਰਕੇ ਵੀ ਇੰਨੇ ਪੈਸੇ, ਲੱਖਾਂ ਰੁਪਇਆ ਅਸੀਂ ਕੋਰਸਾਂ ਦੇ ਉੱਪਰ ਫੂਕ ਦਿੰਦੇ ਹਾਂ, ਪਰ ਸਾਨੂੰ job ਵਾਸਤੇ ਦਰ ਦਰ ਭਟਕਣਾ ਪੈਂਦਾ ਆ। ਪੰਜ ਦਸ ਹਜ਼ਾਰ ਦੀ ਸਿਰਫ job ਮਿਲਦੀ ਆ, ਪ੍ਰਾਈਵੇਟ job ਮਿਲਦੀ ਆ। ਪਰ ਸਾਡਾ ਮੇਨ ਮੋਟਿਵ ਇਹ ਹੈ ਕਿ ਅਸੀਂ ਸਿਲਾਈ ਬੱਚਿਆਂ ਨੂੰ ਬੱਚਿਆਂ ਨੂੰ ਬਿਲਕੁਲ ਪਰਫੈਕਸ਼ਨਲ ਅਸੀਂ ਸਿਲਾਈ ਸਿਖਾ ਕੇ ਉਹਨਾਂ ਨੂੰ ਇਸ ਜੋ ਕਰ ਦਈਏ ਕਿ ਉਹ ਆਪਣੇ ਘਰ ਬੈਠ ਕੇ ਹੀ ਦਸ, ਪੰਦਰਾਂ, ਵੀਹ ਹਜ਼ਾਰ ਤੱਕ ਆਪਣੇ ਘਰ ਬੈਠ ਕੇ ਹੀ ਕਮਾ ਸਕਦੇ ਆ।
ਅੱਛਾ, ਫੈਸਿਲਿਟੀਜ਼ ਕਮਲਜੀਤ ਜੀ ਕੀ ਕੀ ਇੱਥੇ ਤੁਹਾਡੇ ਵੱਲੋਂ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਨੇ ਜੋ ਕੁੜੀਆਂ ਸਿੱਖਣ ਆਉਂਦੇ- ਆਉਂਦੀਆਂ ਨੇ ਇੱਥੇ?
ਹਾਂਜੀ, ਅਸੀਂ ਆਪਣੇ ਲਰਨਿੰਗ ਸੈਂਟਰ ਦੇ ਵਿੱਚ ਦੋ ਤਰ੍ਹਾਂ ਦੇ ਕੋਰਸ ਕਰਵਾਉਂਦੇ ਹਾਂ। ਜਿਸ ਤਰ੍ਹਾਂ ਬੇਸਿਕ ਕੋਰਸ ਹੋ ਗਿਆ, ਔਰ ਟੂ ਮੰਥ ਦਾ ਹੁੰਦਾ ਹੈ, ਔਰ ਫੈਸ਼ਨ ਡਿਜ਼ਾਇਨਿੰਗ ਦਾ ਕੋਰਸ ਹੁੰਦਾ ਹੈ, ਥ੍ਰੀ ਮੰਥ ਦਾ ਹੁੰਦਾ ਹੈ।
ਜੀ, ਬੇਸਿਕ ਦੇ ਵਿੱਚ ਕੀ ਕੀ ਸਿਖਾਉਂਦੇ ਹੋ ਫਿਰ ਤੁਸੀਂ?
ਬੇਸਿਕ ਦੇ ਵਿੱਚ ਸਾਡਾ ਕਟਿੰਗ ਐਂਡ ਟੇਲਰਿੰਗ ਦਾ ਆ ਗਿਆ। ਕਟਿੰਗ ਐਂਡ ਟੇਲਰਿੰਗ ਹੁੰਦੇ ਆ, ਜਿਸ ਤਰ੍ਹਾਂ ਜੋ ਸਾਡਾ ਮੇਨ ਬੇਸ ਜਿਹੜਾ ਹੈਗਾ ਸਟਿਚਿੰਗ ਦਾ, ਉਹ ਬੇਸਿਕ ਕੋਰਸ ਤੋਂ ਸ਼ੁਰੂ ਹੁੰਦਾ ਆ, ਠੀਕ ਆ। ਉਹ ਦੋ ਮਹੀਨੇ ਦਾ ਕੋਰਸ ਹੁੰਦਾ ਆ। ਉਸ ਤੋਂ ਬਾਅਦ ਸਾਡਾ ਫੈਸ਼ਨ ਡਿਜ਼ਾਇਨਿੰਗ ਦਾ ਕੋਰਸ ਆ ਜਾਂਦਾ, ਉਹ ਤਿੰਨ ਮੰਥ ਦਾ ਆ ਜਾਂਦਾ। ਉਹਦੇ ਵਿੱਚ ਸਾਡੀਆਂ ਡਿਜ਼ਾਇਨਰ ਡਰੈਸਾਂ ਵਗੈਰਾ ਸਾਰਾ ਕੁਛ ਆ ਜਾਂਦਾ ਉਹਦੇ ਵਿੱਚ।
ਜੇਕਰ ਆਪਾਂ ਏਜ ਗਰੁੱਪ ਦੀ ਗੱਲ ਕਰੀਏ ਤਾਂ ਆਮ ਤੌਰ ਤੇ ਬਹੁਤ ਸਾਰੇ ਕੰਮ ਸਿੱਖਣੇ ਹੋਣ ਤਾਂ ਉਹ ਕਹਿੰਦਾ ਇਹ ਕਿਹਾ ਜਾਂਦਾ ਕਿ ਅਠਾਰਾਂ ਸਾਲ ਤੋਂ ਵੱਧ ਦੀ ਉਮਰ ਹੋਣੀ ਚਾਹੀਦੀ ਹੈ। ਇਸ ਕੰਮ ਨੂੰ ਸਿੱਖਣ ਦੇ ਲਈ ਜੋ ਕੁੜੀਆਂ ਚਾਹਵਾਨ ਨੇ, ਇਹ ਕੰਮ ਸਿੱਖਣਾ ਚਾਹੁੰਦੀਆਂ ਨੇ, ਉਮਰ ਦਰਾਜ਼ ਦੀ ਗੱਲ ਕਰੀਏ ਤਾਂ ਕਿੰਨੀ ਕੁ ਉਮਰ ਤੱਕ ਦੀਆਂ ਲੜਕੀਆਂ ਕੰਮ ਸਿੱਖ ਸਕਦੀਆਂ ਨੇ ਜੀ?
ਹਾਂਜੀ,
ਸ਼ੁਰੂਆਤ ਮਤਲਬ ਕਿ ਕਿੰਨੀ ਕੁ ਉਮਰ ਤੋਂ ਹੋ ਸਕਦੀ ਹੈ?
ਸ਼ੁਰੂਆਤ ਵੈਸੇ ਅਠਾਰਾਂ ਸਾਲ ਦੀ ਉਮਰ ਤੋਂ ਕੀਤੀ ਜਾ ਸਕਦੀ ਹੈ, ਕਿਉਂਕਿ ਜ਼ਿਆਦਾਤਰ ਸਟੂਡੈਂਟ ਸਾਡੇ ਕੋਲ ਪਲੱਸ ਟੂ ਤੋਂ ਬਾਅਦ ਦੇ ਹੀ ਜੁਆਇਨ ਕਰਦੇ ਆ। ਮਗਰ ਕਈ ਸਟੂਡੈਂਟ ਹੁੰਦੇ ਜਿਹੜੇ ਪਲੱਸ ਟੂ ਨਹੀਂ ਵੀ ਕਰਦੇ, ਉਹ ਦਸਵੀਂ ਤੋਂ ਬਾਅਦ ਆਪਣੀ ਪੜ੍ਹਾਈ ਛੱਡ ਦਿੰਦੇ ਆ, ਜਾਂ ਫਿਰ ਕੁਛ ਘਰੇਲੂ ਮਜਬੂਰੀਆਂ ਹੁੰਦੀਆਂ ਆ, ਉਹ ਚਾਹੁੰਦੇ ਵੀ ਅਸੀਂ ਟੈਂਥ ਤੋਂ ਬਾਅਦ ਹੀ ਆਪਣੀ ਸਿਲਾਈ ਦੇ ਵਿੱਚ ਆਪਣਾ ਸ਼ੁਰੂ ਕਰਕੇ ਆਪਣੇ ਕੋਈ ਘਰ ਦਾ ਗੁਜ਼ਾਰਾ ਭੱਤਾ ਅਸੀਂ ਚਲਾ ਸਕੀਏ। ਉਹ ਸਾਡੇ ਕੋਲ ਟੈਂਥ ਤੋਂ ਬਾਅਦ ਵੀ ਸਟੂਡੈਂਟ ਜੁਆਇਨ ਕਰਦੇ ਆ।
ਅੱਛਾ, ਜੋ ਤੁਹਾਡੇ ਵੱਲੋਂ ਕਟਿੰਗ ਐਂਡ ਟੇਲਰਿੰਗ ਦਾ ਜਿਹੜਾ ਕੋਰਸ, ਬੇਸਿਕ ਕੋਰਸ ਕਰਵਾਇਆ ਜਾਂਦਾ, ਉਹ ਕਿੰਨੇ ਕੁ ਸਮੇਂ ਦਾ ਜੀ?
ਕਟਿੰਗ ਐਂਡ ਟੇਲਰਿੰਗ ਸਾਡਾ ਦੋ ਮੰਥ ਦਾ ਕੋਰਸ ਹੈ ਜੀ। ਹਾਂਜੀ, ਦੋ ਮਹੀਨੇ ਦਾ course cutting and tailoring the basic ਦਾ।
ਆਪਾਂ ਜੇਕਰ ਆਪਾਂ ਸਰਟੀਫਿਕੇਸ਼ਨ ਦੀ ਗੱਲ ਕਰੀਏ ਤਾਂ ਇਸ ਕੰਮ ਨੂੰ ਸਿੱਖ ਕੇ ਬਹੁਤ ਸਾਰੀਆਂ ਲੜਕੀਆਂ ਜਿਹੜੀਆਂ abroad ਜਾਣ ਦੀਆਂ ਇੱਛੁਕ ਹੁੰਦੀਆਂ ਨੇ, ਤਾਂ ਉੱਥੇ ਜਾ ਕੇ ਵੀ ਕੰਮ ਆ ਸਕਦਾ ਇਹ ਕੰਮ, ਪਰੰਤੂ ਉਹਦੇ ਲਈ ਜਿਹੜਾ ਇੱਕ ਮਾਨਤਾ ਪ੍ਰਾਪਤ ਹੋਣਾ ਬਹੁਤ ਜ਼ਰੂਰੀ ਹੈ। ਤੁਹਾਡਾ ਸੈਂਟਰ ਆ ਜਿਹੜਾ ਜਾਂ I S O ਜਾਂ ਭਾਰਤ ਸਰਕਾਰ ਤੋਂ ਮਾਨਤਾ ਪ੍ਰਾਪਤ ਹੈ ਜੀ?
ਹਾਂਜੀ ਸਰ, ਸਾਡਾ Mannat boutique and learning centre I S O I F ਤੋਂ ਮਾਨਤਾ ਪ੍ਰਾਪਤ ਹੈ, ਜੋ ਇੰਟਰਨੈਸ਼ਨਲ ਲੈਵਲ ਦਾ ਸਰਟੀਫਿਕੇਟ ਅਸੀਂ ਦਿੰਦੇ ਹਾਂ। ਜੋ ਲੜਕੀਆਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾ ਕੇ ਵੀ ਆਪਣਾ boutique ਓਪਨ ਕਰਨਾ ਚਾਹੁੰਦੀਆਂ ਜਾਂ ਫਿਰ ਉੱਥੇ ਜਾ ਕੇ job ਕਰਨੀਆਂ ਚਾਹੁੰਦੀਆਂ, ਉਹਨਾਂ ਨੂੰ ਇਹ ਸਰਟੀਫਿਕੇਟ ਵੈ ਮਤਲਬ ਫਾਇਦਾਮੰਦ ਹੋਏਗਾ। ਉਸ ਤੋਂ ਇਲਾਵਾ ਸਾਡਾ ਸਰਟੀਫਿਕੇਟ ਭਾਰਤ ਸਰਕਾਰ ਤੋਂ ਮਾਨਤਾ ਪ੍ਰਾਪਤ ਹੈ। ਜਿਸ ਤਰ੍ਹਾਂ ਕਿ ਸਕੂਲ ਕਾਲਜਾਂ ਦੇ ਵਿੱਚ ਸਕੂਲ ਵਾਲੇ, ਕਾਲਜਾਂ ਵਾਲੇ ਪਾਰਟ ਟਾਈਮ ਟੀਚਰ ਦੀ ਡਿਮਾਂਡ ਕਰਦੇ ਆ। ਅਗਰ ਇਹ ਸਰਟੀਫਿਕੇਟ ਤੁਹਾਡੇ ਕੋਲ ਹੋਏਗਾ, ਤੁਸੀਂ ਅਪਲਾਈ ਕਰ ਸਕਦੇ ਆ, ਤੁਹਾਨੂੰ ਚਾਂਸ ਮਿਲ ਸਕਦਾ ਆ। ਬਹੁਤ ਬੈਨੀਫਿਟ ਇਹਨਾਂ ਸਰਟੀਫਿਕੇਟਾਂ ਦੇ।
ਆਪਾਂ ਡਿਜ਼ਾਈਨਿੰਗ ਦੀ ਗੱਲ ਕਰੀਏ, ਕਿਉਂਕਿ ਤੁਸੀਂ ਜਿਵੇਂ ਕਿ ਤੁਸੀਂ ਕਟਿੰਗ ਐਂਡ ਟੇਲਰਿੰਗ ਦੀ ਗੱਲ ਕੀਤੀ, ਉਹ ਤਾਂ ਚਲੋ ਬੇਸਿਕ ਸਿੰਪਲ ਕੋਰਸ ਹੋ ਗਿਆ ਹੈ ਨਾ, ਘਰ ਦੇ ਵਿੱਚ ਬਹਿ ਕੇ ਕੰਮ ਕੀਤਾ ਜਾ ਸਕਦਾ।
ਹਾਂਜੀ।
ਡਿਜ਼ਾਈਨਿੰਗ ਦੀ ਗੱਲ ਕਰੀਏ ਤਾਂ ਡਿਜ਼ਾਈਨਿੰਗ ਦੇ ਵਿੱਚ ਕੀ ਕੀ ਤੁਹਾਡੇ ਵੱਲੋਂ ਪ੍ਰਿਪੇਅਰ ਕਰਵਾਇਆ ਜਾਂਦਾ ਸਟੂਡੈਂਟਸ ਨੂੰ?
ਡਿਜ਼ਾਇਨਿੰਗ ਦੇ ਵਿੱਚ ਜੋ ਸਾਡੇ punjab ਦਾ ਕਲਚਰ ਹੈਗਾ, ਉਹਦੇ ਵਿੱਚ ਸਾਰਾ ਕੁਛ ਅਸੀਂ ਸਿਖਾਉਂਦੇ ਹਾਂ, ਜਿਸ ਤਰ੍ਹਾਂ ਲਹਿੰਗਾ, ਗਾਊਨ ਹੋ ਗਿਆ, ਬਲਾਊਜ਼ ਹੋ ਗਿਆ, ਪੈਂਟ ਹੋ ਗਈ, ਸ਼ਰਾਰਾ ਗਰਾਰਾ, ਵੈਸਟਰਨ ਡਰੈਸਸ ਹੋ ਗਈ ਆ, ਕੋਟ ਸੈੱਟ ਹੋ ਗਏ ਆ, ਠੀਕ ਹੈ ਜੀ, ਬਾਸਕਟ ਬਾਸਕਟ ਹੋ ਗਈ, ਲੇਡੀਜ਼ ਬਾਸਕਟ ਹੋ ਗਈ ਆ, ਕੁੜਤੇ ਪਜਾਮੇ ਹੋ ਗਏ। ਇਸ ਤੋਂ ਇਲਾਵਾ ਬਹੁਤ ਸਾਰੇ ਇਸ ਤਰ੍ਹਾਂ ਦੇ ਡਿਜ਼ਾਇਨ ਹੈਗੇ ਆ ਜੋ ਸਾਨੂੰ ਕਾਲਜਾਂ ਦੇ ਵਿੱਚ ਤਿੰਨ ਤਿੰਨ ਸਾਲ ਲਗਾ ਕੇ ਜਿਹੜੀਆਂ ਅਸੀਂ ਸਿੱਖਦੇ ਹਾਂ, ਉਹ ਅਸੀਂ ਤਿੰਨ ਮਹੀਨਿਆਂ ਦੇ ਵਿੱਚ ਅਸੀਂ ਸਿਖਾ ਦਿੰਦੇ ਹਾਂ।
ਕਿਉਂਕਿ ਇੱਕ ਬਹੁਤ ਵੱਡੀ ਗੱਲ ਤੁਸੀਂ ਕਹਿ ਰਹੇ ਹੋ, ਆਪਾਂ ਆਮ ਤੌਰ ਤੇ ਕਾਲਜਾਂ ਦੇ ਵਿੱਚ ਦੇਖਦੇ ਹਾਂ, ਯੂਨੀਵਰਸਿਟੀ ਦੇ ਵਿੱਚ ਦੇਖਦੇ ਹਾਂ, ਜਿੱਥੇ ਕਿ ਇਹ ਜਿੱਥੇ ਇੱਥੇ ਕੋਰਸ ਕਰਵਾਏ ਜਾਂਦੇ ਨੇ ਤਾਂ ਉਹ ਘੱਟੋ ਘੱਟ ਛੇ ਮਹੀਨਿਆਂ ਦਾ, ਇੱਕ ਸਾਲ ਦਾ, ਦੋ ਸਾਲ ਦਾ ਸਮਾਂ ਦਿੰਦੇ ਨੇ, ਤਾਂ ਤੁਸੀਂ ਤਿੰਨ ਮਹੀਨਿਆਂ ਦੇ ਵਿੱਚ ਪ੍ਰਿਪੇਅਰ ਕਰ ਦਿੰਦੇ ਹੋ ਜੀ?
ਹਾਂਜੀ ਸਰ, ਬਿਲਕੁਲ ਪ੍ਰਿਪੇਅਰ ਕਰਦੇ, ਕਿਉਂਕਿ ਅਸੀਂ ਇੱਥੇ ਸਟੂਡੈਂਟ ਨੂੰ ਪ੍ਰੈਕਟੀਕਲ ਵੀ ਬਹੁਤ ਅਸੀਂ ਟਾਈਮ ਵੀ ਦੇਈਦਾ ਆ, ਥਿਊਰੀ 'ਤੇ ਵੀ ਅਸੀਂ ਜ਼ੋਰ ਦੇਈਦਾ, ਪਰ ਥਿਊਰੀ ਦੇ ਨਾਲ ਅਸੀਂ ਪ੍ਰੈਕਟੀਕਲੀ ਜ਼ਿਆਦਾ ਕਰਵਾਈਦਾ ਆ।
ਮੈਂ ਇਸੇ ਗੱਲ ਤੇ ਆ ਰਿਹਾ ਸੀਗਾ ਕਿ ਥਿਊਰੀ ਵੀ ਕਰਵਾਉਂਦੇ ਹੋ, ਸਟਾਰਟਿੰਗ ਕਿਸ ਤਰ੍ਹਾਂ ਕਰਦੇ ਹੋ? ਥਿਊਰੀ ਤੋਂ ਕਰਵਾਉਂਦੇ ਹੋ ਕਿ ਆਉਂਦੇ ਮਸ਼ੀਨਾਂ ਤੇ ਜਿਹੜਾ ਲੜਕੀਆਂ ਨੂੰ ਬਿਠਾ ਕੇ ਟ੍ਰੇਨ ਕੀਤਾ ਜਾਂਦਾ ਫਿਰ?
ਨਹੀਂ ਸਰ, ਪਹਿਲੇ ਸਟਾਰਟਿੰਗ ਅਸੀਂ ਥਿਊਰੀ ਤੋਂ ਕਰਵਾਈਦਾ, ਕਿਸ ਤਰ੍ਹਾਂ ਅਸੀਂ ਮਸ਼ੀਨ ਨੂੰ ਰਨ ਕਰਨਾ ਹੈ, ਮਸ਼ੀਨ ਬਾਰੇ ਸਾਰੀ ਨੌਲੇਜ, ਟੂਲ ਕਿੱਟ ਬਾਰੇ ਸਾਰੀ ਨੌਲੇਜ ਦਿੰਦੇ ਹਾਂ। ਉਸ ਤੋਂ ਬਾਅਦ ਅਸੀਂ ਥਿਊਰੀ ਵੀ ਕਰਵਾਉਂਦੇ ਹਾਂ ਕੋਰਸ ਡਿਜ਼ਾਇਨਿੰਗ ਡਰੈਸਾਂ ਦੇ ਬਾਰੇ ਅਕੋਰਡਿੰਗ। ਉਸ ਤੋਂ ਇਲਾਵਾ ਅਸੀਂ ਉਸ ਤੋਂ ਬਾਅਦ ਵਿੱਚ ਅਸੀਂ ਮਤਲਬ ਮਸ਼ੀਨਾਂ 'ਤੇ ਉਹਨਾਂ ਨੂੰ ਪ੍ਰੈਕਟੀਕਲ ਕਰਨ ਵਾਸਤੇ ਦੇਈਦਾ ਆ।
ਅੱਛਾ ਕਮਲਜੀਤ ਜੀ, ਇੱਕ ਅਹਿਮ ਸਵਾਲ ਹੈ, ਥਿਊਰੀ ਤੋਂ ਬਾਅਦ ਜਦੋਂ ਸਰਟੀਫਿਕੇਟ ਪ੍ਰਾਪਤ ਹੋ ਜਾਂਦਾ ਹੈ ਕਿ ਕਈ ਸੈਂਟਰ, ਬਹੁਤੇ ਸੈਂਟਰ ਵੱਲੋਂ ਇਹ ਗੱਲ ਕਹਿ ਦਿੱਤੀ ਜਾਂਦੀ ਹੈ ਕਿ ਤਿੰਨ ਮਹੀਨਿਆਂ ਬਾਅਦ ਤੁਹਾਨੂੰ ਟ੍ਰੇਨਡ ਹੋਣ ਲਈ ਉਹ ਕਿਸੇ ਵੱਡੇ ਸ਼ਹਿਰ ਦੇ ਵੱਲ ਰੁਖ ਕਰਨਾ ਪਏਗਾ ਜਾਂ ਕਿਤੇ ਤੁਹਾਨੂੰ ਟ੍ਰੇਨਿੰਗ ਲਗਵਾਉਣੀ ਪਏਗੀ ਕਿਸੇ ਸੈਂਟਰ ਦੇ ਵਿੱਚ। ਇੱਥੇ ਵੀ ਇਸ ਤਰ੍ਹਾਂ ਹੀ ਚੱਲਦਾ ਹੈ ਜਾਂ ਕਿ ਤੁਸੀਂ ਆਪਣੀ ਇੱਥੇ ਮਸ਼ੀਨਾਂ ਰੱਖੀਆਂ ਹੋਈਆਂ ਜੀ?
ਨਹੀਂ ਸਰ, ਇਸ ਤਰ੍ਹਾਂ ਸਾਡੇ ਵੱਲੋਂ ਕੁਛ ਨਹੀਂ ਹੈਗਾ। ਸਾਡੇ ਕੋਲ ਤੀਹ ਪਲੱਸ ਮਸ਼ੀਨਾਂ ਹੈਗੀਆਂ ਆ। ਅਸੀਂ ਸਟੂਡੈਂਟ ਨੂੰ, ਜ਼ਿਆਦਾਤਰ ਸਟੂਡੈਂਟ ਨੂੰ ਇਹੀ ਦਿੱਕਤ ਆਉਂਦੀ ਹੈ ਕਿ ਜਿੱਥੇ ਵੀ ਉਹ ਕੋਰਸ ਕਰਨ ਦੀ ਕੋਸ਼ਿਸ਼ ਕਰਦੇ ਆ, ਦੋ ਜਾਂ ਡੇਢ ਘੰਟੇ ਦੀ ਕਲਾਸ ਤੋਂ ਬਾਅਦ ਉਹਨਾਂ ਨੂੰ ਘਰੇ ਭੇਜ ਦਿੱਤਾ ਜਾਂਦਾ ਆ। ਬਟ ਅਸੀਂ ਸਟੂਡੈਂਟ ਨੂੰ ਪੂਰਾ ਟਾਈਮ ਦੇਈਦਾ ਆ, ਚਾਰ ਘੰਟੇ ਚਾਹੇ ਪੰਜ ਘੰਟੇ ਸਾਡੇ ਕੋਲ ਪ੍ਰੈਕਟਿਸ ਕਰੇ, ਕਿਉਂਕਿ ਜਿੰਨੀ ਜ਼ਿਆਦਾ ਸਟੂਡੈਂਟ ਸਾਡੇ ਕੋਲ ਪ੍ਰੈਕਟਿਸ ਕਰੇਗਾ, ਸਾਨੂੰ ਵੀ ਪਤਾ ਲੱਗੇਗਾ ਸਟੂਡੈਂਟ ਨੂੰ ਕੀ ਕੁਛ ਆਉਂਦਾ ਆ, ਕਿੱਥੇ ਕਿੱਥੇ ਉਹਦੇ ਡਾਊਟ ਹੈਗੇ ਆ, ਅਤੇ ਸਟੂਡੈਂਟ ਵੀ ਆਪਣੇ ਕੰਮ ਦੇ ਵਿੱਚ ਪੂਰਾ ਪਰਫੈਕਟ ਹੁੰਦਾ ਆ।
ਜੇਕਰ ਆਪਾਂ ਮਸ਼ੀਨਰੀ ਦੀ ਗੱਲ ਕਰੀਏ ਤਾਂ ਮਸ਼ੀਨਰੀ ਵੀ ਕਈ ਤਰ੍ਹਾਂ ਦੀ ਹੁੰਦੀ ਹੈ। ਇੱਕ ਤਾਂ ਮੈਨੂਅਲ ਮਸ਼ੀਨਾਂ ਉਹ ਹਰ ਇੱਕ ਦੇ ਘਰ ਦੇ ਵਿੱਚ ਆਮ ਤੌਰ ਤੇ ਹੁੰਦੀਆਂ ਹੋਣਗੀਆਂ, ਇਲੈਕਟ੍ਰੋਨਿਕ ਮਸ਼ੀਨਾਂ ਵੀ ਹੁੰਦੀਆਂ ਨੇ, ਮਸ਼ੀਨਸ ਹੁੰਦੀਆਂ ਨੇ, ਤਾਂ ਤੁਹਾਡੇ ਕੋਲ ਕਿਹੜੀਆਂ ਮਸ਼ੀਨਸ ਇੱਥੇ ਅਵੇਲੇਬਲ ਨੇ?
ਹਾਂ, ਸਾਡੇ ਕੋਲ ਸਰ ਦੋਨੋਂ ਤਰ੍ਹਾਂ ਦੀਆਂ ਮਸ਼ੀਨਾਂ ਹੈਗੀਆਂ, ਮੈਨੂਅਲ ਵੀ ਹੈਗੀਆਂ ਆ, ਸਿੰਪਲ ਮਸ਼ੀਨਾਂ ਜੋ ਆਮ ਘਰਾਂ ਦੇ ਵਿੱਚ ਚੱਲਦੀਆਂ ਆ। ਉਸ ਤੋਂ ਇਲਾਵਾ ਸਾਡੇ ਇੰਡਸਟਰੀਅਲ ਮਸ਼ੀਨਾਂ ਹੈਗੀਆਂ ਆ ਜੋ ਫੈਕਟਰੀਆਂ ਦੇ ਵਿੱਚ ਯੂਜ਼ ਕੀਤੀਆਂ ਜਾਂਦੀਆਂ ਆ, ਜਿਨ੍ਹਾਂ ਦਾ ਅੱਜ ਕੱਲ੍ਹ ਜ਼ਿਆਦਾ ਟਰੈਂਡ ਚੱਲਦਾ ਆ। ਹੈਵੀ ਡਿਊਟੀ ਮਸ਼ੀਨਾਂ ਆ ਅਤੇ ਸਟਿਚਿੰਗ ਵਾਸਤੇ ਵੀ, ਸਿਲਾਈ ਵਾਸਤੇ ਬਹੁਤ ਵਧੀਆ ਹੁੰਦੀਆਂ ਮਸ਼ੀਨਾਂ ਆ। ਹਾਂਜੀ, ਅਸੀਂ ਦੋਨੋਂ ਤਰ੍ਹਾਂ ਦੀਆਂ ਮਸ਼ੀਨਾਂ ਸਾਡੇ ਕੋਲ ਹੈਗੀਆਂ ਸਰ, ਤੀਹ ਪਲੱਸ ਮਸ਼ੀਨਾਂ ਹੋਣਗੀਆਂ।
ਓਕੇ, ਆਪਾਂ boutique ਦੀ ਗੱਲ ਕਰੀਏ, ਜੇਕਰ ਇਹ ਟ੍ਰੇਨਿੰਗ ਤੋਂ ਇਲਾਵਾ ਜਾਂ ਲੜਕੀਆਂ ਨੂੰ ਟ੍ਰੇਨ ਕਰਨ ਤੋਂ ਇਲਾਵਾ ਜੇਕਰ ਕੋਈ ਕਸਟਮਰ ਆਉਂਦਾ ਆਪਣਾ ਕੋਈ ਸੂਟ ਸਿਲਵਾਉਣਾ ਹੋਵੇ ਜਾਂ ਕਿਸੇ ਵੀ ਤਰ੍ਹਾਂ ਦੀ ਸਿਲਾਈ ਕਢਾਈ ਉਹਨਾਂ ਤੋਂ ਕਰਵਾਉਣੀ ਹੋਵੇ, ਤਾਂ boutique ਦਾ ਵੀ ਹੈ ਆਪਣੇ ਨਾਲ ਕੰਮ ਕਸਟਮਰ ਦੇ?
ਹਾਂਜੀ ਸਰ, ਸਾਡੇ ਕੋਲ boutique ਦਾ ਵੀ ਕੰਮ ਹੈਗਾ ਆ। ਕਸਟਮਰ ਸਾਡੇ ਕੋਲ ਆਪਣੇ ਵੀ ਸੂਟ ਸਿਲਵਾਉਂਦੇ ਆ, ਡਿਜ਼ਾਈਨਰ ਡਰੈਸਾਂ ਵੀ ਕਸਟਮਰ ਚਾਹੇ ਨੈੱਟ ਤੋਂ ਦੇਖ ਕੇ ਕੋਈ ਵੀ ਡਿਜ਼ਾਈਨ ਜਿਸ ਤਰ੍ਹਾਂ ਦਾ ਔਨ ਡਿਮਾਂਡ ਕੁਛ ਵੀ।
ਔਨ ਡਿਮਾਂਡਸ, ਕਿਉਂਕਿ ਕਈ ਵਾਰ ਲੜਕੀਆਂ ਨੂੰ ਨਹੀਂ ਪਸੰਦ ਆਉਂਦਾ, ਹਾਲਾਂਕਿ ਬਹੁਤ ਸਾਰੀ ਵੈਰਾਈਟੀਜ਼ ਹੁੰਦੀ ਹੈ, ਤਾਂ ਉਹ ਆਨਲਾਈਨ ਦਿਖਾਉਂਦੇ ਨੇ ਕਿ ਸਾਨੂੰ ਇਹ ਡਿਜ਼ਾਈਨ ਚਾਹੀਦਾ, ਇਹ ਕਲਰ ਚਾਹੀਦਾ, ਤਾਂ ਕਰਦੇ ਹੋ ਤੁਸੀਂ ਉਹ ਵੀ ਕੰਮ ਕਿ ਨਹੀਂ?
ਹਾਂਜੀ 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 ਬਿਲਕੁਲ, ਕਸਟਮਰ ਆਪਣੇ ਔਨਲਾਈਨ ਕੋਈ ਵੀ ਡਿਜ਼ਾਈਨ ਸਾਨੂੰ ਸਿਲੈਕਟ ਕਰਕੇ ਸਾਨੂੰ ਦੱਸ ਦੇਵੇ, ਅਸੀਂ ਉਹਨੂੰ ਤਿਆਰ ਕਰਕੇ ਵਿਦਇਨ ਟਾਈਮ ਦੇ ਵਿੱਚ ਅਸੀਂ ਦੇ ਦਈਦਾ।
ਅੱਛਾ, ਐਡਮਿਸ਼ਨਸ ਕਦੋਂ ਤੋਂ ਸਟਾਰਟ ਨੇ ਫਿਰ?
ਐਡਮਿਸ਼ਨ ਸਾਡੀਆਂ ਇੱਕ ਅਗਸਤ ਤੋਂ ਲੈ ਕੇ ਚੌਦਾਂ ਅਗਸਤ ਤੱਕ ਚੱਲ ਰਹੀਆਂ। ਚੌਦਾਂ ਅਗਸਤ ਸਾਡੀ ਲਾਸਟ ਡੇਟ ਹੈ ਐਡਮਿਸ਼ਨ ਦੀ, ਪੰਦਰਾਂ ਅਗਸਤ ਤੋਂ ਨਿਊ ਕਲਾਸਾਂ, ਨਿਊ ਬੈਚ ਸਟਾਰਟ ਹੋ ਰਿਹਾ।
ਅੱਛਾ, ਇੱਕ ਵਾਰ ਆਪਣਾ ਐਡਰੈਸ ਵੀ ਸਮਝਾ ਦਿਓ ਕਸਟਮਰ ਨੂੰ ਬੜੇ ਸੌਖੇ ਜਿਹੇ ਸ਼ਬਦਾਂ ਦੇ ਵਿੱਚ।
ਹਾਂਜੀ ਸਰ, ਸਾਡਾ ਐਡਰੈਸ ਹੈ Mannat boutique and learning centre, near Women Collection, Heera colony, Hoshiarpur. ਇਹ ਬੱਸ ਸਟੈਂਡ ਦੇ ਬਿਲਕੁਲ ਨੇੜੇ ਪੈ ਜਾਂਦਾ ਜੀ।
ਠੀਕ ਹੈ ਜੀ। ਜੇ ਜੋ ਵੀ ਲੜਕੀਆਂ ਤੁਹਾਡੀ ਇੰਟਰਵਿਊਜ਼ ਵੇਖ ਰਹੀਆਂ ਨੇ ਤਾਂ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ ਜੋ ਕੰਮ ਸਿੱਖਣਾ ਚਾਹੁੰਦੀਆਂ ਨੇ?
ਆ ਸਰ, ਲੜਕੀਆਂ ਨੂੰ ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਇਸ ਪ੍ਰੋਫੈਸ਼ਨ ਨੂੰ ਤੁਸੀਂ ਇੱਕ ਛੋਟਾ ਮੋਟਾ ਪ੍ਰੋਫੈਸ਼ਨ ਨਾ ਸਮਝੋ, ਇਹ ਨਾ ਸਮਝੋ ਕਿ ਸਿਲਾਈ ਦੇ ਵਿੱਚ ਕੁਛ ਵੀ ਨਹੀਂ ਹੈਗਾ। ਅਗਰ ਤੁਸੀਂ ਸਿਲਾਈ ਨੂੰ ਪੂਰੀ ਰੀਝ ਦੇ ਨਾਲ ਸਿੱਖਦੇ, ਅਗਰ ਪੂਰੇ ਇੰਟਰਸਟ ਦੇ ਨਾਲ ਇਸ ਫੀਲਡ ਵਿੱਚ ਆਉਂਦੇ ਆ, ਤਾਂ ਤੁਸੀਂ ਬਹੁਤ ਜ਼ਿਆਦਾ ਪੈਸਾ ਕਮਾ ਸਕਦੇ ਆ। ਤੁਸੀਂ ਇੱਕ ਨੌਕਰੀ ਨਹੀਂ, ਤੁਸੀਂ ਇੱਕ ਬਿਜ਼ਨਸ ਓਨਰ ਬਣ ਸਕਦੇ ਆ। ਇਸ ਕੰਮ ਇੱਕ ਇੱਕ ਇੱਦਾਂ ਦਾ ਪ੍ਰੋਫੈਸ਼ਨ ਹੈ ਜਿਹਨੂੰ ਅਸੀਂ ਪੰਜ ਹਜ਼ਾਰ ਤੋਂ ਲੈ ਕੇ ਚਾਹੇ ਪੰਜ ਲੱਖ ਤੱਕ ਅਸੀਂ ਮੰਥਲੀ ਲੈ ਕੇ ਜਾ ਸਕੀਏ। ਉਹ ਸਾਡੀ ਹਿੰਮਤ ਆ, ਸਾਡੀ ਮਿਹਨਤ 'ਤੇ ਡਿਪੈਂਡ ਕਰਦਾ ਆ।
ਅੱਛਾ, ਆਖਰੀ ਸਵਾਲ ਹੈ ਜੀ, ਫੀਸ ਦੀ ਗੱਲ ਵਿੱਚ ਹੀ ਰਹਿ ਗਈ, ਤਾਂ ਫੀਸ ਕਿੰਨੀ ਕੁ ਲੈਂਦੇ ਹੋ ਜੀ ਫਿਰ?
ਸਰ ਸਾਡੀ ਜਿਸ
ਕਿਉਂਕਿ ਆਮ ਤੌਰ 'ਤੇ ਆਪਾਂ ਵੇਖਦੇ ਹਾਂ ਕਿ ਜਦੋਂ ਵੱਡੇ ਸ਼ਹਿਰਾਂ ਦੇ ਵਿੱਚ ਜਾਣਾ ਪੈਂਦਾ ਤਾਂ ਲੜਕੀਆਂ ਦੀ ਜੇ ਫੀਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਉਹਨਾਂ ਨੂੰ ਖਰਚੇ ਜਿਹੜੇ ਪੇਸ਼ ਆਉਂਦੇ ਨੇ,
ਹਾਂਜੀ ਸਰ, ਫੀਸ ਸਾਡੀ ਇਸ ਤਰ੍ਹਾਂ ਆ, ਦੋ ਹਜ਼ਾਰ ਰੁਪਇਆ ਪਰ ਮੰਥ ਫੀਸ ਹੈ ਬੇਸਿਕ ਕੋਰਸ ਦੀ, ਠੀਕ ਹੈ। ਉਸ ਤੋਂ ਇਲਾਵਾ ਕਈ ਗਰੀਬ ਪਰਿਵਾਰ ਦੀਆਂ ਲੜਕੀਆਂ ਜੋ ਕੁਛ ਨਹੀਂ ਵੀ ਕਈ ਵਾਰ ਅਫੋਰਡ ਕਰ ਸਕਦੇ, ਸਾਡੇ ਵੱਲੋਂ ਵੀ, ਹਾਂਜੀ, ਸਾਡੇ ਵੱਲੋਂ ਉਹਨਾਂ ਨੂੰ ਕੁਛ ਰਿਆਇਤ ਕਰ ਦਿੱਤੀ ਜਾਂਦੀ ਆ, ਤਾਂ ਕਿ ਹਰ ਬੱਚਾ, ਗਰੀਬ ਪਰਿਵਾਰ ਦਾ ਬੱਚਾ ਵੀ ਆਪਣੇ ਪੈਰਾਂ 'ਤੇ ਖੜ੍ਹਾ ਹੋ ਸਕੇ।
ਸਿੱਖਣ ਦੀਆਂ ਚਾਹਵਾਨ ਹੁੰਦੀਆਂ ਨੇ। ਜੀ, ਬਹੁਤ ਬਹੁਤ ਧੰਨਵਾਦ ਜੀ।
Thank you sir.
ਸੋ ਇਹ ਸਨ Mannat boutique and designing learning centre ਦੇ ਓਨਰ ਕਮਲਜੀਤ ਸਿੰਘ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ। ਸੋ ਕੀ ਕੀ ਫੈਸਿਲਿਟੀਜ਼ ਇੱਥੇ ਲੜਕੀਆਂ ਨੂੰ ਪ੍ਰੋਵਾਈਡ ਕਰਵਾਈਆਂ ਜਾ ਰਹੀਆਂ ਨੇ, ਉਸ ਬਾਬਤ ਉਹਨਾਂ ਵੱਲੋਂ ਵਿਸਥਾਰਪੂਰਵਕ ਜਾਣਕਾਰੀ ਦਿੱਤੀ ਗਈ ਹੈ। ਸੋ ਤਿੰਨ ਮਹੀਨਿਆਂ ਦੇ ਵਿੱਚ ਇੱਕ ਵੱਡਾ ਦਾਅਵਾ ਉਹਨਾਂ ਵੱਲੋਂ ਕੀਤਾ ਗਿਆ ਕਿ ਤਿੰਨ ਮਹੀਨਿਆਂ ਦੇ ਵਿੱਚ ਉਹ ਲੜਕੀਆਂ ਨੂੰ ਪੂਰੀ ਤਰ੍ਹਾਂ ਦੇ ਨਾਲ ਆਤਮ ਨਿਰਭਰ ਬਣਾਉਂਦੇ ਨੇ, ਤੇ ਇਸ ਤੋਂ ਵੀ ਵੱਡੀ ਗੱਲ ਕਿ ਥਿਊਰੀ ਦੇ ਨਾਲ ਨਾਲ ਪ੍ਰੈਕਟੀਕਲੀ ਤੌਰ ਤੇ ਲੜਕੀਆਂ ਨੂੰ ਇਸ ਥਾਂ ਤੇ ਜ਼ਿਆਦਾ ਸਿਖਾਇਆ ਜਾਂਦਾ ਹੈ। ਕੈਮਰਾ ਪਰਸਨ ਕਰਮਜੀਤ ਸਿੰਘ ਅਜੇ ਦੇ ਨਾਲ chetan kashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ hoshiarpur news ਦੇ ਨਾਲ।